ਬੁੜੀਆਂ ਜਾਂ ਵੀ ਟਿਕਣ ਨਹੀਂ ਦਿੰਦੀਆਂ। ਅੱਗੇ ਮੋਟਰ ਚੱਲੀ ਜਾਂਦੀ, ਗੇੜਾ ਮਾਰਿਆ ਤੇ ਖਾਲ 'ਚ ਪਾਣੀ ਹੈ ਤਾਂ ਹੈ ਨਹੀਂ। ਉਹ ਪਾਣੀ ਤਾਂ ਫੇਰ ਹੀ ਵੱਟਾਂਗੇ, ਇਹਨੂੰ ਵੱਢ ਕੇ ਨਾ ਪਿਆ ਇੱਥੇ।
ਝੰਡਿਆ ਮਾਰਤੇ ਸੀ ਓਏ।
ਓਏ ਐਂ ਕਿਵੇਂ ਮਰ ਜਾਏਗਾ ਤੂੰ? ਚੈੱਕ ਕਰਦਾ ਮੈਂ ਤਾਂ ਵੀ ਬੰਦਾ ਜਾਗਦਾ ਕਿ ਸੁੱਤਾ ਹੈ।
ਐ ਤਾਂ ਮੈਂ ਜਾਗਦਾ ਹੀ ਪਿਆ ਸੀ।
ਕਰਦਾ ਕੀ ਨਹੀਂ ਮੈਂ ਇੱਥੇ ਤੁਹਾਡੇ ਬਾਣ 'ਚ?
ਸਾਡਾ ਵਾਹਣ ਆ, ਤੁਹਾਡਾ ਕਾਹਦਾ ਉਹ ਵਾਹਣ ਹੈ?
ਉਹ ਤੂੰ ਕਿੰਨਾ ਦਾ ਮੁੰਡਾ ਸ਼ੇਰਾ?
ਓਏ ਤੂੰ ਕੀ ਖਾ ਕੇ ਆਇਆ, ਚਾਹੇ ਤਾਂ ਦੱਸ ਝੰਡਿਆ।
ਓਏ ਖਾਦਾ ਤਾਂ ਭਰਾ ਮੈਂ ਕੁਛ ਨਹੀਂ ਯਾਰ।
ਕਿੱਧਰ ਫਿਰਦਾ, ਕੀ ਕਰਦਾ ਫਿਰਦਾ?
ਉਹ ਮੈਂ ਤਾਂ ਘਰੇ ਮੋਟਰ ਚੱਲੀ ਜਾਂਦੀ ਸੀ ਪਾਣੀ ਵਾਲੀ ਯਾਰ।
ਅੱਛਾ।
ਉਹ ਬੁੜੀਆਂ ਕਹਿੰਦੇ ਬੰਦ ਕਰਿਆ ਉਹਨੂੰ। ਉਹ ਮੈਂ ਖੇਤ ਆ, ਖੇਤ ਦਾ ਘਾਹ ਸੁੱਕਾ ਪਿਆ ਯਾਰ।
ਖਾਲ ਤਾਂ ਸੁੱਕਾ ਪਿਆ, ਖੇਤ ਘਰੇ ਕਿਹੜੀ ਮੋਟਰ ਚੱਲਦੀ ਆ? ਘਰ ਵਾਲੀਆਂ ਮੋਟਰਾਂ ਭਲਾ ਇੱਥੇ ਖੇਤ 'ਚ ਕਿਵੇਂ ਆਉਣਗੀਆਂ?
ਉਹ ਪਰ ਮੈਨੂੰ ਬੁੜੀਆਂ ਨੇ ਊਂ ਦਵਾ ਲਤਾ ਯਾਰ।
ਓਏ ਕੋਈ ਖਾਲੀ 'ਚ ਪਾਣੀ ਦੇਖ ਰਿਹਾ, ਉੱਥੇ ਘਰੇ ਛੱਡੀ ਹੂ ਮੱਸੀ ਮੋਟਰ ਤੁਸੀਂ।
ਭੱਜ ਗਿਆ ਫਿਰ, ਬੁੜੀਆਂ ਨਹੀਂ ਬਚਦਾ ਮੈਨੂੰ ਕਾਨਾ ਪਊ ਇੱਕ
ਨਾ, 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 ਉਹ ਬਹਿ ਜਾ, ਉਹ ਬਹਿ ਜਾ, ਬਹਿ ਜਾ, ਨਾ ਘਬਰਾ ਨਾ, ਬਹਿ ਜਾ।
ਓਏ ਪਕਾਈ ਕਰਾਤੀ ਮੇਰੀ ਯਾਰ।
ਥੱਕ ਗਿਆ ਹੋਵੇਂਗਾ ਪਿੰਡੋਂ ਆਉਂਦਾ। ਬਹਿ ਜਾ। ਪਕਾਈ ਨਹੀਂ ਕਰਾਈ ਹੋਣੀ, ਤੈਨੂੰ ਘਰ ਵਾਲੀ ਮੋਟਰ ਕਿਹਾ ਹੋਊ ਬੰਦ ਕਰਨ ਨੂੰ, ਤੂੰ ਕੰਜਰ ਦਾ ਖੇਤ ਹੀ ਆ ਗਿਆ ਸਿੱਧਾ ਸਿੱਧਾ।
ਇਹ ਬੁੜੀਆਂ ਆਈਆਂ ਨਾ, ਮੈਂ ਕਰੂੰਗਾ ਮੈਂ
ਨਹੀਂ, ਤੂੰ ਵੀ ਨਸ਼ਾ ਪੱਤਾ ਜ਼ਿਆਦੇ ਖਾ ਲਾ ਨਾ, ਤੈਨੂੰ ਪਤਾ ਨਹੀਂ ਲੱਗਦਾ।
ਓ ਯਾਰ, ਨਸ਼ਾ ਪੱਤਾ ਕਿੱਥੇ ਮਿਲਦਾ ਛੋਟੇ ਭਾਈ ਯਾਰ?
ਮਿਲਦਾ ਤਾਂ ਕਿਉਂ ਨਹੀਂ, ਪਿੰਡ 'ਚ ਆਮ ਮਿਲਦਾ ਆਪਣੇ ਤਾਂ।
ਦਵਾਈ ਦੇ ਕਿਸੇ ਕੋਲ ਹੈਗਾ ਯਾਰ?
ਦਵਾ ਦਾਂਗੇ ਹੱਥ ਨੇ ਤੈਨੂੰ।
ਪੈਸੇ ਲੈ ਲਈ ਯਾਰ।
ਨਾ ਤੂੰ ਮੇਰੀ ਗੱਲ ਸੁਣ।
ਹਾਂ।
ਤੂੰ ਕਰਨ ਕੀ ਆਇਆ ਖੇਤ?
ਓਏ ਯਾਰ, ਮੈਂ ਤਾਂ ਇੱਧਰ ਦੱਸੀ ਤਾਂ ਇੰਨਾ ਯਾਰ, ਮੈਂ ਤਾਂ ਖੇਤ ਪਾਣੀ ਲਾਉਣਾ ਆਇਆ ਸੀ ਭਰਾਵਾ।
ਪਾਣੀ ਮੋਟਰ ਤਾਂ 2 ਦਿਨ ਹੋ ਗਏ ਆਈ ਨਹੀਂ ਲਾਈਟ।
ਓਏ ਜਿਹੜੀ ਘਰੇ ਭਣੋ ਚੱਲੀ ਜਾਂਦੀ ਆ, ਉਹਦਾ ਪਾਣੀ ਕਿੱਧਰ ਜਾਂਦਾ ਫਿਰ?
ਓਏ ਖੇਤਾਂ ਵਾਲੀ ਲਾਈਟ ਅੱਡ ਹੁੰਦੀ ਆ, ਘਰਾਂ ਵਾਲੀ ਅੱਡ ਹੁੰਦੀ ਆ।
ਓ ਯਾਰ ਹੈ ਕਮਲਾ, ਲਾਈਟ ਤਾਂ ਲਾਈਟ ਹੀ ਆ।
ਉਹ ਲਾਈਟ ਤਾਂ ਹੈਗੀ ਆ, ਲਾਈਟ ਦਾ ਵੀ ਫਰਕ ਆ, ਇਹ 8 ਘੰਟੇ ਆਉਂਦੀ ਆ, ਘਰਾਂ ਵਾਲੀ 24 ਘੰਟੇ ਚੱਲਦੀ ਹੁੰਦੀ ਆ।
ਓ ਯਾਰ, ਪਾਣੀ ਦਾ ਤਾਂ ਉਹ ਵੀ ਧਰਤੀ 'ਚੋਂ ਨਿਕਲਦਾ, ਧਰਤੀ 'ਚੋਂ ਹੀ ਨਿਕਲਦਾ ਯਾਰ, ਪਾਣੀ ਦਾ
ਓ ਯਾਰ ਕੀ ਆ? ਤੇਰੇ ਨਾਲ ਕੌਣ ਮਾਰੇ ਮੱਥਾ ਯਾਰ ਤੇਰੇ ਨਾਲ।
ਤੂੰ ਮਾਰੇਗਾ ਮੱਥਾ, ਹੋਰ ਕੌਣ ਮਾਰੂ?
ਮੈਂ ਤਾਂ ਆਪ ਹੀ ਮਾਰੂ, ਮੈਨੂੰ ਵੀ ਕਮਲਾ ਕਰ ਦੇਗਾ, ਅੱਧਾ ਕਮਲਾ ਤਾਂ ਤੂੰ ਆਪ ਹੈਗਾ।
ਦੇਖ ਓਏ, ਠੋਇਆ ਪਈਆਂ ਨਾ ਤਲਵਾਰ ਵਰਗੀ, ਇੱਕ ਟੱਕ 'ਚ ਤੇਰਾ ਗਲ ਵੱਢ ਦਿੰਦੀ ਓਏ ਇਹ ਇੱਕ ਟੱਕ 'ਚ।
ਜਦੋਂ ਮੰਜੇ ਤੋਂ ਖੜਾ ਨਾ ਹੁੰਦਾ ਤਾਂ ਝੰਡਾ ਚਾੜਤਾ ਹੀ ਚੰਦ।
ਓਏ ਪਿਆ ਕੀ ਕਰਦਾ ਫਿਰ ਇੱਥੇ ਤੂੰ? ਘਰੇ ਨਹੀਂ ਪਈ ਇੱਥੋਂ।
ਉਹ ਯਾਰ ਘਰੇ ਬੁੜੀਆਂ ਤੰਗ ਕਰਦੀਆਂ ਨੇ ਦੁਪਹਿਰੇ, ਪੈਣ ਨਹੀਂ ਇੱਥੇ, ਮੈਂ ਆਰਾਮ ਨਾਲ ਆ ਕੇ ਪੈ ਗਿਆ ਯਾਰ।
ਅੱਛਾ, ਤੈਨੂੰ ਹੀ ਬੜੀਆਂ ਤੰਗ ਕਰਦੀਆਂ ਨੇ?
ਹੋਰ ਹੁਣ।
ਓਏ ਮੇਰਾ ਵੀ ਇਹੀ ਮਸਲਾ ਫਿਰ, ਆਪਾਂ ਐਂ ਚੈੱਕ ਕਰ, ਮੇਰੇ ਨਾਲ ਚੱਲਣਾ, ਪਹਿਲਾਂ ਤੇਰੇ ਲਈ ਵੱਢਦੇ ਆ, ਫਿਰ ਮੇਰੇ ਲਈ ਵੱਢਾਂਗੇ। ਆ ਜਾ।
ਉਹ ਨਹੀਂ, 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 ਉਹ ਬਹਿ ਜਾ, ਬਹਿ ਜਾ, ਬਹਿ ਜਾ, ਤੂੰ ਬਹਿ ਜਾ, ਲਾ ਲਾ ਪਤੀਲੇ ਥੱਲੇ।
ਉਹ ਪਤੀਲੇ ਜਾਣ ਦੇ ਯਾਰ, ਮੈਨੂੰ ਗੁੱਸਾ ਬੜਾ ਚੜਿਆ ਪਿਆ ਯਾਰ।
ਉਹ ਤੈਨੂੰ ਕਿਹਾ ਕਿਹਨੇ ਸੀ ਵੀ ਖੇਤ ਵਾਲੀ ਮੋਟਰ ਆਈ ਪਈ ਆ ਲਾਈਟ?
ਹੋਇਆ ਕਿਹੜਾ ਆਉਂਦਾ ਉਹਨੇ ਡਲਿਆ?
ਉਹਦਾ ਅਮਰੀਕਾ ਵਾਲਾ ਓਏ।
ਉਹ ਕਿੰਨਾ ਦਾ?
ਉਹ ਚਹਿਲਾਂ ਦਾ।
ਉਹ ਚਹਿਲਾਂ ਦਾ, ਉਹ ਮੇਰੇ ਨਾਲ ਲੱਗੇਗਾ ਤੂੰ।
ਕਿਵੇਂ, ਕੀ ਗੱਲ ਹੋ ਗਈ?
ਇਹਦਾ ਕੰਡਾ ਕੱਢਣਾ ਯਾਰ।
ਕਿਉਂ?
ਉਹ ਰਾਤ ਕੁੱਟ ਗਿਆ ਮੈਨੂੰ ਇਹ।
ਇਹ ਕਿਹੜੇ ਵੇਲੇ ਕੁੱਟ ਗਿਆ ਤੈਨੂੰ?
ਰਾਤ ਠੇਕੇ ਦੇ ਭਰਾਵਾ।
ਉਹ ਬਾਈ ਯਾਰ।
ਆ ਜਾ ਛੱਤ ਨੂੰ ਮਾੜਾ ਕੋਲੇ ਹੱਥ।
ਓਏ ਤੂੰ ਬਾਈ ਮੈਨੂੰ ਐ ਦੱਸ ਦੇ ਕਿਹੜੀਆਂ ਗੋਲੀਆਂ ਖਾਨਾ?
ਉਹ ਬਾਈ ਦੋ ਰੰਗੀਆਂ ਹਨਾ ਆ ਗਈਆਂ ਤਨੇ ਖਵਾ ਦੂੰ ਮੈਂ, ਕੋਈ ਨਹੀਂ। ਉਹ ਮੇਰਾ ਛੱਤ ਬਾਈ।
ਕੀ ਗੱਲ ਕੀ ਹੋ ਗਈ, ਗੱਲ ਤਾਂ ਦੱਸ ਦੇ।
ਇਹ ਨੀ ਪੁੱਛਣੀ।
ਆ ਜਾਂਦੇ ਫਿਰ।
ਹੋਰ ਕਿਵੇਂ ਹੋ ਬਾਈ?
ਉਹ ਠੀਕ ਆ, ਅਮਰੀਕਾ ਵਾਲਾ ਕਿਵੇਂ ਐ?
ਉਹ ਬਾਈ ਵਧੀਆ, ਤੂੰ ਸੁਣਾ।
ਉਹ ਵਧੀਆ ਵਧੀਆ, ਹੋਰ ਸੁਣਾ ਕਿਵੇਂ ਐ?
ਵਧੀਆ ਵਧੀਆ, ਹੋਰ ਕਿਵੇਂ ਝੰਡਿਆ?
ਉਹ ਠੀਕ ਹੈ ਭਰਾਵਾ।
ਉਹ ਕਾਟੋ ਤੇ ਹੀ ਫੁੱਲਾਂ ਦਾ ਕਿ ਖਾਦ ਲਿਟਦੀ ਫਿਰਦੀ ਆ?
ਭਰਾਵਾ ਨਾ ਤਾਂ ਕਰਦਾ ਫੁੱਲਾਂ ਤੇ ਨਾ ਖਾਲਾਂ ਚ।
ਉਹ ਕਿਉਂ, ਕੀ ਹੋ ਗਿਆ ਤੇਰੀ ਕਾਟੋ ਨੂੰ ਹੁਣ?
ਕਾਟੋ ਨਿੰਮ ਤੇ ਚੜਾ ਦੀ।
ਸੌਂ ਖਾ ਓਏ।
ਹਾਂ।
ਉਹ ਮੇਰੀ ਗੱਲ ਸੁਣ ਯਾਰ।
ਹਾਂ।
ਗੱਲ ਕੁਛ ਨਹੀਂ ਯਾਰ। ਘਰੇ ਕਹੇ ਤੈਨੂੰ ਮੱਸੀ ਮੋਟਰ ਬੰਦ ਕਰ ਦੇ।
ਅੱਛਾ।
ਉਹ ਠੋਇਆ ਗੱਲ ਹਿਸਾਬ
ਇਹਨੂੰ ਕੰਜਰ ਦੇ ਨੂੰ ਲਾ ਕੇ ਚੌਂਦੀ ਉੱਥੋਂ।
ਹਾਂ।
ਨਾਲ ਕਰੀ, ਬੱਚੇ ਤੇਰੇ ਪੈਣਗੀਆਂ।
ਮੇਰੀ ਗੱਲ ਸੁਣ ਲਾ, ਚੁੱਪ ਕਰ ਜਾ, ਪਹਿਲਾਂ ਮੈਨੂੰ ਗੱਲ ਦੱਸਦਾ ਤੈਨੂੰ।
ਤੂੰ ਇਹ ਕੀ ਕਰੀ ਜਾਂਦਾ ਯਾਰ, ਇਹ ਖਾਦੀ ਪੀਤੀ ਵੱਧ ਆ ਗਈ ਨਾ ਅੱਜ।
ਓਏ ਓਏ ਯਾਰ, ਦੋਜ ਕਰ ਲਾ ਬਾਲੀ ਤੇਜ਼। ਫਿਰ ਇਹਨੂੰ ਪਤਾ ਨਹੀਂ ਲੱਗਾ, ਘਰੇ ਕਿਹਾ ਜੀ ਮੱਛੀ ਮੋਟਰ ਬੰਦ ਕਰ ਦੇ।
ਹਾਂ। ਅੱਛਾ।
ਕੰਜਰ ਤੈਨੂੰ ਉੱਥੇ ਐ ਲੱਗਿਆ ਜਿਵੇਂ ਵੀ ਖੇਤ ਵੀ ਮੋਟਰ ਆ ਗਈ ਹੁੰਦੀ ਐ।
ਹਾਂ।
ਵੀ ਪਾਣੀ ਚੱਲ ਪਿਆ ਖਾਲ 'ਚ।
ਅੱਛਾ।
ਇੱਥੇ ਪਤੰਦਰ ਆ ਗਿਆ, ਮੈਂ ਉਰੇ ਪਿਆ ਸੀਗਾ ਮੰਜੇ ਤੇ।
ਹਾਂ।
ਤੇ ਆ ਕੇ ਮੇਰੇ ਕਹੀ ਮਾਰਨੀ, ਮੈਂ ਭੱਜ ਕੇ ਪਰਾਂ ਹੋ ਗਿਆ।
ਉਹ ਤੇਰੀ ਕੱਟ ਰਹੇਂਗੀ ਹੁਣ ਕਿਹੜਾ ਪੂਰੀ।
ਓਏ ਬਹਿ ਜਾ, ਬਹਿ ਜਾ, ਬਹਿ ਜਾ।
ਓਏ ਤੂੰ ਟਿਕ ਜਾ, ਟਿਕ ਜਾ, ਬਹਿ ਜਾ।
ਉਹ ਮਾਲ ਮੂਲ ਘੱਟ ਖਾਇਆ ਕਰ ਅਮਲੀਏ ਤੂੰ ਵੀ ਨਾ।
ਓਏ
ਓਏ ਮੈਨੂੰ ਗੱਲ ਸੁਣਿਆ, ਜੇ ਤੂੰ ਨਾ ਗੌਰ ਕਰਦਾ, ਮੈਂ ਕਹਾਂ ਤੈਨੂੰ ਤਾਂ ਬੋਰੀ ਚ ਪੈਂਦਾ ਕਰਤਾ ਸੀ ਨਾ ਯਾਰ।
ਇਹ ਤਾਂ ਬਈ ਚਾੜਤਾ ਹੀ ਚੰਦ।
ਓਏ ਓਏ ਐਡੇ ਨੇ ਪੀਸ ਕਰਦਾ, ਐਡੇ ਨੇ ਪੀਸ ਇਹਦੇ ਮੈਂ।
ਉਹ ਬਹਿ ਜਾ ਉਹ ਟਿੱਕੇ, ਕੀ ਹੋਇਆ ਪਿਆ ਤੈਨੂੰ ਅਮਲੀਏ, ਕੀ ਕਰੀਏ ਨਾ ਤੂੰ?
ਤੇਰਾ ਮੈਂ ਕਰੂੰ ਕੰਮ, ਟੱਕਰੀ ਮੈਨੂੰ ਕਿਤੇ।
ਉਹ ਕੀ ਗੱਲ ਹੋ ਗਈ ਸੀ ਯਾਰ ਤੁਹਾਡੀ?
ਉਹ ਬਈ ਠੂਹੇ ਤੂੰ ਹੀ ਭੌਂਕੀ ਜਾਂਦਾ ਹੈਗਾ।
ਉਹੀ ਕਿ ਭੌਂਕੀ ਜਾਂਦਾ ਗਾ ਮੈਂ।
ਓਏ ਬਾਈ ਆਓ, ਤੂੰ ਬਿਆ ਨਹੀਂ ਚਲਾ।
ਬੈਠਾ ਹੀ ਆ।
ਓਏ ਤੇ ਭਾਂਡੇ ਟਿਕਾ ਠੰਡੇ ਕਰ ਲੈ, ਥੋੜੇ ਗਰਮ ਜ਼ਿਆਦੀ ਹੋਏ ਪਏ ਤੇਰੇ ਥੋੜੇ ਜਿਹੇ। ਓਏ ਐ ਹੋ ਗਈ ਗੱਲ ਬਈ ਠੂਹੇ, ਇਹ ਮਿਲ ਗਿਆ ਮੈਨੂੰ ਠੇਕੇ ਦੇ ਗੱਲ।
ਅੱਛਾ।
ਪੁੱਤਾਂ ਲਾ ਲਾ ਦੋ ਪੈਗ।
ਹੂੰ।
ਹਾਂ ਹਾਂ।
ਨਾਲ ਕਾਰ ਚਲਾ ਰੱਖਿਆ ਜੀ ਇਹਨੇ।
ਫੁੱਲ ਸੀ।
ਉਹ ਜਮਾ, ਉਹ A to Z ਸੀ ਜਮਾ।
ਅੱਛਾ।
ਮੈਂ ਇਹਦੇ ਗੱਲਾਂ ਪੈ ਗਿਆ, ਗੱਲਾਂ ਜਿਹੀਆਂ ਕਰਨ ਲੱਗ ਗਏ।
ਹੂੰ।
ਮੈਂ ਚੌੜ ਕਰ ਕਹਿੰਦੇ ਨੇ ਪੋਲਾ ਐ ਗੱਲ ਹੱਥ ਕਿਉਂ ਨਾ ਲਾਤਾ?
ਅੱਛਾ।
ਪੁੱਲ ਲਾ ਬਾਈ, ਇਹਨੇ ਪੁੱਠੀ ਪੁੱਲ ਨਾਲ ਗੱਲ ਤੇ ਉਹੀ ਮਾਰਿਆ ਯਾਰ ਇਹ ਮੇਰੇ।
ਇਹਦਾ ਕਹਿੰਦਾ ਮੈਨੂੰ ਬਾਬਾ ਕੁੱਟਿਆ ਨਾ।
ਗਾਲ ਫੜਿਆ ਮੇਰੇ ਗਾਲੇ ਨੇ ਧੌਣ ਤੋਂ।
ਉਹ ਇਹਨੂੰ ਬਈ ਉਹੀ ਵਹਿਮ ਹੋਇਆ ਪਿਆ, ਮੈਨੂੰ ਲੱਗਦਾ ਕਿਸੇ ਰਾਹ ਤੇ ਊਣਾ ਹੋਰ ਨੇ ਨਾ ਘੇਰ ਲਿਆ ਹੋਵੇ।
ਇਹ ਮੈਨੂੰ ਕਹਿੰਦਾ ਯਾਰ, ਕਹਿੰਦਾ ਮੈਂ ਤਾਂ ਬੱਚਿਆਂ ਨੇ ਵੀ ਨਹੀਂ ਪਛਾਣਿਆ ਘਰੇ ਆਏ ਨੂੰ।
ਉਹ ਬਾਈ ਇਹਦਾ ਕੀ ਪਤਾ, ਇਹ ਨਾਲੀ ਲੂਲੀ ਲਿਟ ਕੇ ਗਿਆ ਹੋਵੇ ਜਾਂ ਟਾਇਰ ਨਹੀਂ ਹੁੰਦਾ।
ਹੈਂ ਓਏ।
ਉਹ ਮੈਨੂੰ ਤੇਰਾ ਕੰਮ ਕਰਨੇ ਬਈ ਹਟਾਈ ਨਾ ਬੰਦੇ। ਉਹ ਤੇਰੀ
ਉਹ ਨਾ ਨਾ, ਉਹ ਬਹਿ ਜਾ, ਬਹਿ ਜਾ, ਨਾ ਨਾ ਮਾਰੀ ਨਾ, ਮਾਰੀ ਨਾ।
ਓਏ ਦੇਖੀ। ਓਏ ਤੂੰ ਪਹਿਲਾਂ ਇਹਦਾ ਚੰਦ ਚਾੜਤਾ ਸੀਗਾ, ਹੁਣ ਤੂੰ ਮੇਰਾ ਚਾੜ ਦੇਗਾ।
ਮੇਰੀ ਗੱਲ ਸੁਣ ਲਾ, ਮੈਂ ਤਾਂ ਵੱਢਿਆ ਹੋਇਆ ਟੋਕਰੇ 'ਚ ਵੀ ਪੈ ਜਾਂਦਾ, ਟਰਾਲੀ 'ਚ ਵੀ ਨਹੀਂ ਬਹਿਣਾ।
ਆਪ ਤੂੰ ਜਾਏਗਾ ਹੈਗਾ ਹੈਗਾ ਯਾਰ।
ਓਏ ਅੱਜ ਤਾਂ ਯਾਰ ਤਾਂ ਝੰਡਾ ਅਮਲੀ ਨਹੀਂ ਜਾ ਨਹੀਂ ਹੈ ਨਹੀਂ, ਫਿਰ ਇੱਕ ਪਤਾ ਹੋਊਗਾ।
ਅੱਜ ਖਾਦਾ ਕੀ ਹੈ ਤੇਰਾ?
ਓਏ ਤੈਨੂੰ ਸਮਝਾ ਲਾ ਓਏ।
ਦੋੜਾਂ ਗਈਆਂ ਉਹਨੇ ਹੱਦੀਆਂ ਚ ਮੇਰੀਆਂ।
ਲੈ ਯਾਰ, ਪੁੱਛ ਲੈ ਇਹਨੂੰ ਯਾਰ।
ਉਹ ਸਾਲਾ ਬਲਿਆ ਦੋ ਰੰਗੀਆਂ ਗੋਲੀਆਂ ਦਾ ਤੇ ਦੋ ਰੰਗੀਆਂ ਗੋਲੀਆਂ ਲੋਟ ਆਉਂਦੀਆਂ।
ਇਹਦਾ ਡੱਕਿਆ ਫਿਰਦਾ ਅਮਰੀਕਾ ਵਾਲਾ, ਇਹਨੂੰ ਕੋਈ ਪਤਾ ਨਹੀਂ ਲੱਗਦਾ ਯਾਰ ਕੁਛ।
ਓਏ ਮੈਂ ਕਹਿਣਾ ਨੂੰ ਜਦ ਘਰੇ ਕੋਈ ਛੱਡੇ ਹੁੰਦੇ ਆਪਾਂ ਠੂਆਂ ਜਾਂ ਨੂੰ ਖਾਲ ਖੂਲ ਛੱਡ ਦੇ ਆਪਾਂ।
ਇਹਨੂੰ ਯਾਰ ਕਹਿ ਲੈ।
ਉਹ ਹੱਥ ਲਾ ਕੇ ਦੇਖ।
ਓਏ ਹੱਥ ਲਾਉਣ ਨੂੰ ਕਹਿ ਤੂੰ ਡੀਸੀ ਆ। ਓ ਦੇਖੀ ਉਹ
ਓਏ
ਓਏ ਨਾ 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 ਭਰਾਵਾ, ਨਾ ਮਾਰ ਇਹਦੇ।
ਭਰਾਵਾ।
ਇੰਨਾ
ਉਹ ਕਿਹੜੇ ਕੰਜਰ ਨੇ ਇਹੀ ਜੀ ਕਹੀ ਫੜਾਈ ਆ ਲਿਆ ਕੇ ਏਡੀ ਭੈੜੀ?
ਕੀ ਪਤਾ ਇਹ ਵੀ ਕੀ ਪਤਾ ਕਿਸੇ ਦੀ ਚੱਕ ਚੁੱਕ ਲਿਆ ਹੋਵੇ ਯਾਰ, ਇਹਦੇ ਕੋਲ ਤਾਂ ਕਹੀ ਨਹੀਂ ਹੈਗੀ।
ਇਹ ਵੀ ਕਈ ਗੱਲ ਵੀ ਸਿਆਣੀ ਆ ਹਨਾ, ਤਾਂ ਕੋਈ ਪਤਾ ਹੀ ਨਹੀਂ ਕੰਜਰ ਦਾ।
ਹੋਰ ਹੁਣ ਇਹਦਾ ਪਤਾ ਕੋਈ ਨਹੀਂ, ਰੇਤੀ ਫਿਰਦਾ ਦੇਖ ਲੈ ਭਿੱਖੀ ਕਰੀ ਫਿਰ।
ਇਹ 2 ਘੰਟੇ ਲਾਈ ਰਾਤ ਤੇ ਦੋ।
ਆ ਦੇ।
ਆ 2 ਘੰਟੇ ਲਾਉਣ ਨੂੰ ਤੋਰੀਆਂ ਵੱਢਣੀਆਂ ਸੀ ਨਾਲ ਓਏ।
ਹਾਂ।
ਉਹ ਖੋਲ ਚਾਵ।
ਓਏ ਦੇਖੀ ਉਹ ਭਰਾਵਾ, ਤੂੰ
ਓਏ ਨਾ ਨਾ ਨਾ
ਓਏ
ਮਾਰੇਗਾ ਚੜਦਾ ਕੰਜਰ।
ਯਾਰ, ਨਾ।
ਭਰਾਵਾ ਮੈਂ ਜਾ।
ਗੱਲਾਂ ਚਲਾਂ, ਪੈਗ ਪੁੱਗ ਲਾਂ, ਸੈੱਟ ਕਰਕੇ ਕਰਾਂ ਕੰਮ, ਚੰਗਾ ਮੈਂ ਜਾਨਾ।
ਆ ਕੀ ਕਹਿੰਦਾ ਇਹ ਨਾ ਠੂਏ ਤੈਨੂੰ?
ਉਹ ਇਹਦਾ
ਕੁਛ ਨਹੀਂ ਯਾਰ।
ਓਏ ਤੂੰ ਭਾਗ ਜਾ, ਉਹ ਭਾਗ ਜਾ।
ਇਹਦਾ ਡੱਕਿਆ ਯਾਰ, ਇਹਨੂੰ ਕੋਈ ਪਤਾ ਨਹੀਂ ਲੱਗ ਰਿਹਾ, ਇਹਨੂੰ ਲੱਗ ਗਈ ਚੌਂਦੀ, ਇਹਨੂੰ ਐ ਨਹੀਂ ਪਤਾ ਵੀ ਮੈਂ ਫਿਰਦਾ ਕਿੱਥੇ ਆ।
ਉਹ ਠੂਏ ਤੈਨੂੰ ਇਹ ਕਹਿੰਦਾ ਵੀ ਮੈਂ ਕੁੱਟਿਆ ਹੈ ਇਹਨੂੰ।
ਹੋਰ ਯਾਰ, ਮੈਨੂੰ ਕਹਿੰਦਾ ਜਵਾਕਾਂ ਨੇ ਘਰੇ ਪਛਾਣਿਆ ਹੀ ਨਹੀਂ, ਕਹਿੰਦਾ ਇੰਨਾ ਕੁੱਟਿਆ ਮੈਨੂੰ ਯਾਰ।
ਸੌਂਹ ਖਾ।
ਹੋਰ, ਉਹਨੂੰ ਰੋਂਦਾ ਸੀ ਮੇਰੇ ਕੋਲ ਤਾਂ ਯਾਰ।
ਓ ਬਾਈ, ਇਹਨੂੰ ਕੋਈ ਗੱਲ ਦਾ ਵਹਿਮ ਬੈਠ ਗਿਆ ਡੱਕੇ ਨੂੰ ਨਸ਼ੇ ਤੇ। ਮੈਂ ਤੈਨੂੰ ਕੁੱਟਿਆ ਕਾਹਨੂੰ, ਮੈਂ ਤਾਂ ਗੱਲਾਂ ਲੱਗ ਗਿਆ ਸੀ, ਜਿਵੇਂ ਆਪਾਂ ਕਰੀ ਜਾਂਦੇ ਆ।
ਅੱਛਾ।
ਉਹ ਗੱਲਾਂ ਗੱਲਾਂ ਕਰਦੇ ਕਿਤੇ ਉਹਦੇ ਐਂ ਹੱਥ ਲਾਤਾ ਮੈਂ।
ਅੱਛਾ।
ਇਹ ਤਾਂ ਇਹਨੂੰ ਹੁਣ ਵਹਿਮ ਹੋਇਆ ਪਿਆ ਵੀ ਇਹਨੂੰ ਕੁੱਟਿਆ ਡੱਕੇ ਨੂੰ ਨਸ਼ੇ 'ਚ।
ਇਹ ਤਾਂ ਕਹਿੰਦਾ ਮੇਰੀ ਗਿੱਚੀ ਗਿੱਚੀ ਕੁੱਟੀ ਯਾਰ।
ਅੱਛਾ ਯਾਰ, ਐਡੀ ਗੱਲ ਹੈ?
ਹੋਰ।
ਫੇਰ ਤਾਂ ਬਾਈ ਮੈਨੂੰ ਲੱਗਦਾ ਕਿਸੇ ਰਾਤ ਨੂੰ ਵਗ ਗਿਆ ਬਾਰ 'ਚ ਹੋਰ ਦੇ।
ਇਹ ਐਂ ਹੋਇਆ ਜਿਵੇਂ ਅੱਜ ਆ ਗਿਆ ਇੱਥੇ ਖੇਤ, ਭੁਲੇਖੇ ਨਾਲ ਇਹਨੂੰ ਲੱਗ ਗਈ ਚੌਂਦੀ, ਮਤਲਬ ਕਿਸੇ ਦੇ ਘਰੇ ਵੜ ਗਿਆ।
ਗੱਲ ਤਾਂ ਜਮਾ ਸਾਮੀ ਹੋਈ ਆ ਬਾਈ ਫਿਰ। ਬਣਾਤਾ ਬੰਦਾ ਕਿਸੇ ਹੋਰ ਨੇ, ਇਹਨੂੰ ਵਹਿਮ ਬੈਠ ਗਿਆ ਵੀ ਮੈਂ ਕੁੱਟਿਆ ਗਾ।
ਹੋਰ ਯਾਰ, ਭੈਣ ਨੇ ਮੇਰੇ ਕਹੀ ਮਾਰਨੀ ਸੀ ਆ ਕੇ ਯਾਰ ਇਹਨੇ ਗਲ 'ਚ।
ਹੋਰ ਬਾਈ ਯਾਰ, ਤੇ ਜਵਾਕ ਵੀ ਜਮਾ ਛੋਟੇ ਛੋਟੇ
ਉਹ ਬਾਈ ਇਹਨਾਂ ਗੱਲਾਂ ਕਰੀ ਜਾਂਦਾ। ਉਹ ਕਿਵੇਂ, ਕਿਹਨੂੰ ਕੁੱਟੀ ਜਾਂਦੇ ਹੋ?
ਉਹ ਕਿਵੇਂ ਆ?
ਠੀਕ ਆ ਮੈਂ ਤਾਂ। ਕਿਵੇਂ ਅਮਰੀਕਾ ਵਾਲਿਆ?
ਉਹ ਬਾਈ ਠੀਕ ਆ, ਹੋਰ ਠੀਕ ਆ ਮੁੰਡਿਆ?
ਵਧੀਆ, ਕਿਹਨੂੰ ਕੁੱਟੀ ਜਾਂਦੇ ਤੁਸੀਂ?
ਉਹ ਕੁੱਟਦੇ ਕੱਟਦੇ ਕਿਸੇ ਨੂੰ ਨਹੀਂ, ਇਹਦਾ ਬਸ ਅਮਲੀ ਦੀਆਂ ਗੱਲਾਂ ਕਰੀ ਜਾਂਦੇ ਝੰਡੇ ਦੀਆਂ।
ਉਹ ਐਂ ਜਾਂਦਾ ਸੀ, ਕਹਿੰਦਾ ਭੈਣ ਦਾ ਮੈਨੂੰ ਟੱਕਿਆ ਰਾਹ 'ਚੋਂ। ਉਹ ਕਹਿੰਦਾ ਮੈਨੂੰ ਕੁੱਟਿਆ ਉਹਨਾਂ ਨੇ ਯਾਰ, ਹੁੰਦਾ ਜਾਂਦਾ ਸੀ ਵਿਚਾਰਾ।
ਓਏ ਕਾਹਨੂੰ ਕੁੱਟਿਆ ਕਿਸੇ ਨੇ, ਉਹਦਾ ਐ ਠੋਡਲਾ ਵੱਢਤਾ ਜੀ ਉਹਨੇ ਕਹੀ ਨਾਲ।
ਹੈਂ ਬਾਈ?
ਹੋਰ ਹੁਣ ਯਾਰ, ਮਤਲਬ ਭੱਜ ਕੇ ਛਾਲ ਮਾਰੀ ਯਾਰ।
ਚਾੜਦਾ ਹੀ ਚੰਦ ਉਹਨੇ ਤਾਂ।
ਨਾ ਤੈਨੂੰ ਕਿਵੇਂ ਵੱਢਤਾ ਸੀ ਉਹਨੇ?
ਉਹੀ ਯਾਰ, ਉਹਨੂੰ ਚੌਂਦੀ ਚੁੰਦੀ ਲੱਗੀ ਪਈ ਆ, ਉਹਦਾ ਘਰੇ ਕਿਹਾ ਸੀ ਵੀ ਮੋਟਰ, ਮੱਛੀ ਮੋਟਰ ਬੰਦ ਕਰ ਦੇ।
ਉਹ ਤਾਂ ਕਹਿੰਦਾ ਜਾਂਦਾ ਐ ਕਰਦਾ, ਕਹਿੰਦਾ ਮੇਰੇ ਹੱਥ ਦੋ ਕਤਲ ਲਿਖੇ ਹੋਏ ਨੇ ਕਹਿੰਦਾ।
ਉਹ ਤਾਂ ਯਾਰ ਕਿਤੇ ਹੋਰ ਨਾ ਕਰਦੇ ਯਾਰ, ਉਹ ਤਾਂ ਆਪਦੀ ਨਾ
ਓਏ ਬਾਈ, ਉਹ ਤਾਂ ਕਹੀ ਤਾਂ ਚੱਲਦੀ ਨਹੀਂ, ਕਿਹੜੇ ਉਹ ਕਤਲ ਕਰ ਦੂਗਾ?
ਪਤਾ ਨਹੀਂ ਭਰਾਵਾ, ਮੈਂ ਤਾਂ ਇੱਥੇ ਜਾਂਦਾ ਦੇਖਿਆ ਜਾਂ ਮੋੜ ਮੁੜ ਕੇ। ਕਹਿੰਦਾ ਅੱਜ ਦਾ ਕਹਿੰਦਾ ਝੰਡਾ ਅਮਲੀ ਦੋ ਕਤਲ ਕਰੂਗਾ, ਕਹਿੰਦਾ ਘਰੇ ਇੱਕ, ਮੈਂ ਕਹਿੰਦਾ ਖੇਤ।
ਉਹ ਕਰੀ ਖੜਾ ਉਹ ਕਤਲ, ਇਹਨੂੰ ਛੱਡ ਪਰੇ ਉਹਦੀਆਂ ਗੱਲਾਂ ਯਾਰ।
ਅਮਰੀਕਾ ਵਾਲਾ ਸੱਚ ਮੈਨੂੰ ਐਂ ਦੱਸ, ਤੂੰ ਅਮਰੀਕਾ ਗਿਆ ਸੀ, ਕਿਵੇਂ ਆ ਤੇਰਾ ਉੱਥੇ ਕੰਮ ਧੰਦਾ?
ਬਈ ਐਡਾ ਕੋਈ ਖਾਸ ਤਾਂ ਹੈ ਨਹੀਂਗਾ, ਪਰ ਟਾਈਮ ਪਾਸ ਜਿਹਾ ਹੋ ਜਾਂਦਾ ਯਾਰ।
ਅੱਛਾ।
ਐਡਾ ਕੋਈ ਹੈ ਆਪਾਂ ਕਹਿ ਦਈਏ ਦਮ ਨਹੀਂਗਾ, ਆਪਣੇ ਪੰਜਾਬ ਵਰਗੀ ਤਾਂ ਰੀਸ ਨਹੀਂ ਹੈਗੀ।
ਅੱਛਾ ਜੀ।
ਅੱਛਾ ਜੀ।
ਉਹ ਜਮਾ ਮੈਂ ਕਹਿਣਾ ਵੀ ਯਾਰ ਉੱਥੇ ਜਾ ਕੇ ਦਿਹਾੜੀਆਂ ਕਰਨੀਆਂ ਪੈਂਦੀਆਂ ਬਈ।
ਇਹੀ ਗੱਲਾਂ ਤਾਂ ਮੈਂ ਸਾਡੇ ਨੂੰ ਸਮਝਾਉਣਾ ਇਹਨੂੰ, ਇਹ ਮੰਨਦਾ ਨਹੀਂ, ਉਹਦੇ ਕੀੜਾ ਗਾ।
ਉਹ ਬਾਈ ਯਾਰ, ਮੈਂ ਤਾਂ ਕੇਰਾਂ ਜਾਊਂਗਾ ਯਾਰ।
ਜਾਣ ਦਾ।
ਹਟਦਾ ਨਹੀਂ ਫਿਰ ਪੰਗਾ।
ਨਾ, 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 ਕੇਰਾਂ ਮੈਂ ਜਹਾਜ਼ ਤੇ ਬੈਠੂੰ।
ਉਹ ਬਾਈ, ਜਹਾਜ਼ 'ਚ ਬੈਠਣਾ ਸੌਖਾ ਪਿਆ ਇੱਥੋਂ ਪੈਸੇ ਲਾ ਕੇ, ਉੱਥੇ ਪੈਸੇ ਡਾਲਰ ਕਮਾਉਣੇ ਬਾਹਲੇ ਔਖੇ ਆ।
ਕੋਈ ਨਹੀਂ, ਆਪੇ ਕਮਾਏ ਜਾਣਗੇ ਯਾਰ।
ਓਏ ਆਪੇ ਕੌਣ ਤੈਨੂੰ ਤਾਂ ਰੱਬ ਉਤਰੂਗਾ ਤੇ ਜੇਬ 'ਚ ਪਾਉਣ
ਯਾਰ, ਮੈਂ ਕਮਾਊਂ ਉੱਥੇ ਜਾ ਕੇ ਬੇਰੀਆਂ ਤੋਂ ਬੇਰ ਤੋੜੂੰ ਬੇਰ।
ਉੱਥੇ ਯਾਰ ਬਾਈ ਐਂ ਦੱਸ ਦੇ ਮੈਨੂੰ ਵੀ ਉੱਥੇ ਦਰਖਤਾਂ ਤੇ ਲੱਗਦੇ ਨੇ ਡਾਲਰ?
ਉਹ ਦਰਖਤਾਂ ਤੇ ਕਿਹੜੇ ਲੱਗਦੇ ਆ ਭਰਾਵਾ, ਉੱਥੇ ਲੈਟਰਿਨ ਸਾਫ਼ ਕਰਨੀਆਂ ਪੈਂਦੀਆਂ, ਤੈਨੂੰ ਕੀ ਦਿਲਾਂ ਦੀ ਦੱਸਾਂ ਮੈਂ।
ਫੇਰ?
ਹੈਂ, ਕੂੜਾ ਕਰਕਟ ਚੱਕਣਾ ਪੈਂਦਾ, ਉਹ ਵੀ ਮੁਸ਼ਕਲ ਤੋਂ ਮੁਸ਼ਕਲ ਮਿਲਦੀ ਆ ਨੌਕਰੀ ਉੱਥੇ।
ਫਿਰ ਯਾਰ ਆਪਣੇ ਇੱਥੇ ਕਿਉਂ ਨਹੀਂ ਯਾਰ ਕਰਦੇ?
ਇਹਨੂੰ ਐਂ ਪੁੱਛ ਕੋਠੀ ਪਾਈ ਐ ਇਹਨੇ, ਕਿੱਲਾ ਤਾਂ ਵਾਹਣ ਦਾ ਇਹਦੇ ਕੋਲੇ, ਕਿਵੇਂ ਪਾਈ ਐ ਇਹਨੇ? ਤਿੰਨ ਮੰਜ਼ਲੀ ਕੋਠੀ ਪਾਤੀ ਇਹਨੇ।
ਉਹ ਯਾਰ ਕਿਹੜੀ ਤਿੰਨ ਮੰਜ਼ਲੀ ਪਾਈ?
ਮੇਰੀ ਗੱਲ ਸੁਣ ਬਾਈ, ਉਹ ਤੇ ਚੱਲ ਕਰਮਾਂ ਚ ਲਿਖੀ ਸੀ ਮਾੜੀ ਮੋਟੀ ਮੇਰੀ ਨੌਕਰੀ, ਮੈਨੂੰ ਮਿਲ ਗਈ।
ਨੌਕਰੀ ਕੋ ਅਮਰੀਕਾ ਤੋਂ ਆਇਆ, ਡਾਲਰ ਲਿਆ ਬਾਈ ਇਹ।
ਓਏ ਭਰਾਵਾ, ਤੈਨੂੰ ਵਹਿਮ ਹੋਇਆ ਪਿਆ ਹੈਗਾ, ਉੱਥੇ ਭੈੜਾ ਕੰਮ ਆ, ਮੈਂ ਹੁਣ ਵਾਪਸ ਨਹੀਂ ਜਾਂਦਾ ਹੈਗਾ ਅਮਰੀਕਾ।
ਮੈਨੂੰ ਹੋਰ ਗੱਲ ਦੱਸ ਅਮਰੀਕਾ ਵਾਲਿਆ।
ਆਹੋ ਬਈ, ਸਾਨੂੰ ਵਹਿਮ ਆ।
ਹਾਂਜੀ।
ਮੈਨੂੰ ਐ ਦੱਸ, ਇੱਥੇ ਕੰਮ ਚ ਕਰਨ ਚ ਕੀ ਹਰਜ ਆ? ਉੱਥੇ ਜਦੋਂ ਇੰਨੇ ਲੈਟਰਿੰਗਾਂ ਸਾਫ਼ ਕਰਦੇ ਨੇ, ਇੰਨੇ ਇੰਨੇ ਕੰਮ ਕਰਦੇ ਨੇ, ਦਿਹਾੜੀਆਂ ਲਾਉਂਦੇ ਨੇ, ਰਾਤਾਂ ਨੂੰ ਤੁਰੇ ਫਿਰਦੇ ਨੇ, ਫਿਰ ਇੱਥੇ ਕਿਉਂ ਨਹੀਂ ਕੰਮ ਕਰਦੇ?
ਕੋਈ ਹਰਜ ਨਹੀਂਗਾ ਬਈ ਜਿੱਥੇ ਕੰਮ ਕਰਨ ਚ ਤੇ ਮੈਂ ਕਹਿੰਦਾ ਟੌਰ ਹੀ ਵੱਖਰੀ ਆ ਪੰਜਾਬੀ ਦੀ ਕੰਮ ਕਰਨ ਦੀ।
ਫੇਰ ਉੱਥੇ ਅੰਗਰੇਜ਼ਾਂ ਦੇ ਗੁਲਾਮ ਹੁੰਦੇ ਨੇ ਜਾ ਕੇ ਨੇ।
ਉਹ ਬਾਈ ਯਾਰ,
ਉਹੀ ਤਾਂ ਮੈਂ ਗੱਲ ਕਰਦਾਗਾ ਉਹਦੇ ਗੁਲਾਮੀ।
ਇੱਥੇ ਮੁੱਲ ਨਹੀਂ ਮਿਲਦੀ।
ਫੇਰ ਇੱਕ ਦੇਖ, ਜੋ ਢਿੱਲ ਮਿਸ ਹੋ ਜਾਂਦੀ, ਹੁਣ ਆਪਣੇ ਪਿੰਡ ਲਾ ਲਾ, ਉਹ ਮੁੰਡਾ ਨੌਜਵਾਨ ਸੀ, ਉਹ ਮਰ ਗਿਆ ਦੇ ਲਾ ਵਿਚਾਰੀ, ਦੱਸ ਪੁੱਛ ਹੋਈ ਉੱਥੇ ਕੋਈ?
ਹਾਂ ਹਾਂ, ਜਮਾਨੀ।
ਬਹੁਤ ਬੁਰਾ ਹਾਲ ਆ ਬਈ, ਆਪਦਾ ਦੇਸ਼ ਆਪਦਾ ਹੀ ਹੁੰਦਾ ਹੈ।
ਮੇਰੀ ਗੱਲ ਸੁਣ ਬਾਈ, ਜੇ ਉੱਥੇ ਕੋਈ ਬਿਮਾਰ ਵੀ ਹੁੰਦਾ ਨਾ, ਉੱਥੇ ਕੋਈ ਐ ਨਹੀਂ ਹੈਗਾ ਵੀ ਤੈਨੂੰ ਜਿਵੇਂ ਆਪਣੇ ਇੱਥੇ ਆਂਢੀ ਗੁਆਂਢੀ ਰਾਤ ਨੂੰ ਬਿਮਾਰ ਹੋ ਜੇ, ਉਹਦੇ ਅਗਲਾ ਕਹਿੰਦਾ ਵੀ ਚੱਲ ਗੱਡੀ 'ਚ ਹਸਪਤਾਲ 'ਚ ਲੈ ਕੇ ਚੱਲੀਏ।
ਹੂੰ ਹੂੰ
ਉਹਦੇ ਕੋਈ ਪੁੱਛਦਾ ਨਹੀਂ, ਉਹਦੇ ਜਿਵੇਂ ਪਿਆ ਤਾਂ ਉਵੇਂ ਪਿਆ ਹੀ ਆ।
ਹਾਂ, ਹੁਣ ਗੱਲ ਸੁਣ ਲੈ ਇਹਦੀ।
ਉਹ ਬਾਈ, ਇਹਨੂੰ ਆਇਆ ਵੀ ਸ਼ਰੀਕ ਆ ਇਹ, ਵੀ ਕਿਤੇ ਜਾ ਕੇ ਕੋਠੀ ਨਾ ਪਾ ਲਿਆ। ਤੂੰ ਗੱਲ ਕਿਉਂ ਨਹੀਂ ਸਮਝਦਾ? ਤੂੰ ਇੰਨਾ ਭੋਲਾ ਕਾਹਤੋਂ ਐ?
ਓ ਹੋ ਹੋ ਹੋ।
ਉਹ ਨਹੀਂ ਯਾਰ, ਇਹਦੀਆਂ ਗੱਲਾਂ ਸਿਆਣੀਆਂ ਨੇ, ਤਾਂ ਆ ਗਿਆ ਹੁਣ ਉੱਥੋਂ।
ਓਏ ਨਹੀਂ ਬਾਈ, ਤੈਨੂੰ ਵਹਿਮ ਹੋਇਆ ਪਿਆ ਗਾ।
ਓ ਬਾਈ ਯਾਰ, ਤੂੰ ਇਹਦੀ ਕੋਠੀ ਆਪਣੇ ਨਾਲ ਨਾ ਵੀ ਜੇ ਇਹਨੇ ਪਾ ਲਈ ਮੇਰੀ ਕੋਠੀ ਟੌਰ ਗੱਲ ਜੂ। ਤੂੰ ਗੱਲ ਨਹੀਂ ਸਮਝਦਾ ਯਾਰ।
ਚਲੋ ਹੁਣ ਇਹਨੂੰ ਐ ਦੱਸ ਯਾਰ, ਇਹ ਜਾਣ ਨੂੰ ਕਹਿੰਦਾ, ਹੁਣ ਇਹਦਾ ਕੀ ਹੱਲ ਕਰੀਏ?
ਹਾਂ ਬਾਈ, ਇਹਦਾ ਹੱਲ ਤਾਂ ਫਿਰ ਇੱਕੋ ਹੀ ਆ ਨਾ, ਪੇਪਰ ਤੋਂ ਮੇਰਾ ਨਿਕਲਣਾ ਹੀ ਰਹਿ ਜਾਂਦਾ ਨਾ ਇਹ ਬਾਰੇ।
ਪੇਪਰ ਦਾ ਚਾਰ ਵਾਰੀ ਦੇਤੇ ਨੇ।
ਪੇਪਰ ਤਾਂ ਯਾਰ ਐਤਕੀ ਅੱਧਾ ਨੰਬਰ ਘੱਟ ਗਿਆ, ਮੈਂ ਇੱਕ ਵਾਰੀ ਹੋਰ ਭਰ ਦੇਣਾ, ਗਾਹਾਂ ਨੂੰ ਨਿਕਲ ਜੂ। ਮੰਨਦਾ ਹੀ ਨਹੀਂ ਗੱਲ ਇਹ।
ਇੱਕ ਯਾਰ ਹੋਰ ਕਹਿੰਦਾ ਇਹ।
ਇੱਕ ਮਿੰਟ ਨਾ, ਉਹ ਅੱਧਾ ਨੰਬਰ ਕੀ ਹੁੰਦਾ ਓਏ?
ਉਹ ਯਾਰ, ਅੱਧਾ ਬੈਂਡ ਘਟ ਗਿਆ।
ਸਾਲਾ ਬਣਿਆ ਪੈਣ ਦਾ ਫੇਲ ਦਾ ਫੇਲ ਹੀ ਵੱਜੂਗਾ।
ਉਹ ਯਾਰ ਯਾਰ ਪਹਿਲਾਂ,
ਫੇਰ ਇਹੀ ਗੱਲ ਮੈਂ ਕਹੀ ਸੀ ਨੂੰ ਯਾਰ
ਹਾਂ।
ਉਹ ਯਾਰ ਤੂੰ ਮੇਰੀ ਗੱਲ ਸੁਣ, ਪਹਿਲਾਂ 2.5 ਨੰਬਰ ਘੱਟ ਸੀ,
ਵੀ ਫੇਲ ਆ ਤੂੰ।
ਅੱਛਾ।
ਐਤਕੀ ਅੱਧਾ ਘਟ ਗਿਆ, ਐਤਕੀ ਵਧਾਊਂਗਾ ਦੋ।
ਨਾ ਐਤਕੀ ਤੇ ਕੋਈ ਕਿਹੜਾ ਜਾਦੂ ਮੰਤਰ ਤੂੰ ਨੰਬਰ ਵਧਾ ਲੇਗਾ?
ਲੈ ਪੁੱਛ ਲਾ।
ਮੈਂ ਮਿਹਨਤ ਕਰੂੰ ਫੁੱਲ।
ਤੇ ਪਹਿਲਾਂ ਕਿਉਂ ਨਾ ਕਰੀ ਫਿਰ?
ਆਏ ਨਹੀਂ ਕਰਦੀ ਬਿੱਜੂ ਜੀ ਨੇ।
ਕਿਉਂ ਬਾਈ, ਤੂੰ ਕੀ ਕਰਤਾ ਉਹਨੂੰ?
ਓਏ ਯਾਰ ਉਹੀ ਮਾਰੀ ਜਾਂਦਾ ਇਹ, ਕਾਪੀ ਤਾਂ ਬਥੇਰਾ ਚੱਕੀ ਫਿਰਦਾ ਰਹਿੰਦਾ, ਕਦੇ ਇੱਧਰ ਵਗਾ ਕਦੇ ਇੱਧਰ ਲੰਘਾ।
ਹਾਂ
ਇਹਦਾ ਕੀ ਹੱਲ ਕਰੀਏ ਹੁਣ? ਇਹਦਾ ਕੀੜਾ ਹੀ। ਇੱਕ ਹੋਰ ਕਹਿੰਦਾ ਪਤਾ ਨਹੀਂ ਟੌਕੀ ਡੁੱਕੀ, ਪਤਾ ਨਹੀਂ ਕੀ ਕਹਿੰਦਾ ਹੈਗਾ।
ਹਾਂ, ਅੱਛਾ ਡੌਂਕੀ।
ਉਹ ਡੌਂਕੀ ਹੁੰਦੀ ਆ, ਅਨਪੜ੍ਹਾ ਪੜ ਲੈਂਦਾ।
ਹਾਂ,
ਓਹੋ
ਉਹ ਯਾਰ ਪੜ੍ਹ ਕਿੱਥੋਂ ਲੈਂਦੇ, ਕਬੀਲਦਾਰੀ ਚ ਨਹੀਂ ਪੜਿਆ ਗਿਆ ਯਾਰ।
ਆਹ ਲੱਗਦਾ ਕਬੀਲਦਾਰੀ ਵੱਡੀ ਤੇਰੀ ਕਬੀਲਦਾਰੀ।
ਬਾਈ, ਗੱਲ ਸੁਣ ਮੇਰੀ, ਜੇ ਤੂੰ ਜਾਣਾ ਚੁੱਲ੍ਹੇ ਦਾ ਹੱਥ ਦੇਣਾ ਹੀ ਅੱਗ 'ਚ, ਜਿੰਨਾ ਮਰੇ ਬੰਦਾ ਮਰਜੀ ਲੱਤਾਂ ਵੀ ਮਿਲਾਣੀ ਚਾਹੇ, ਪਰ ਡੌਂਕੀ ਲਾ ਕੇ ਨਹੀਂ।
ਨਾ
ਤੈਨੂੰ ਸੱਚੀ ਦਿਲ ਦੀ ਗੱਲ ਦੱਸਾਂ ਤਾਂ ਡੌਂਕੀ ਨਾ ਲਵਾ ਦੀ।
ਤੂੰ ਵੀ ਡੌਂਕੀ ਲਾ ਕੇ ਗਿਆ ਸੀ।
ਅੱਛਾ ਜੀ।
ਮੈਂ ਬਾਈ ਡੌਂਕੀ ਲਾ ਕੇ ਕਦੋਂ ਗਿਆ? ਤੈਨੂੰ ਕਿਹੜਾ ਕੰਜਰ ਕਹਿੰਦਾ?
ਉਹ ਬਈ ਯਾਰ, ਸਾਰਾ ਪਤਾ ਮੈਨੂੰ ਯਾਰ, ਤੇਰੀਆਂ ਸਾਰੀਆਂ ਰਿਪੋਰਟਾਂ ਮੇਰੇ ਕੋਲੇ।
ਓਏ ਨਹੀਂ ਭਰਾਵਾ, ਤੈਨੂੰ ਵਹਿਮ ਹੋਇਆ ਪਿਆਗਾ।
ਯਾਰ ਇਹ ਰੱਬਾ ਕੀ ਇਹਨਾਂ ਲੋਕਾਂ ਨੂੰ।
ਉਹ ਯਾਰ ਇਹਦਾ ਹੱਲ ਕਰ ਕੋਈ, ਇਹ ਜਾਨ ਖਾਂਦਾ ਮੇਰੀ ਦਿਨ ਰਾਤ, ਕਹਿੰਦਾ ਮੇਰਾ ਬਾਹਰ ਜਾਣਾ ਯਾਰ।
ਇਹਦਾ ਹੱਲ
ਹੁਣ ਇਹ ਪਾਸ ਪੂਸ ਤਾਂ ਹੁੰਦਾ ਨਹੀਂਗਾ।
ਦੇਖ ਬਾਈ,
ਉਹ ਕੀ ਕਹਿੰਦੇ ਹੁੰਦੇ ਨੇ ਰੈਂਡ ਰੂੰਡ ਜੇ, ਉਹ ਤਾਂ ਮੈਨੂੰ ਲੱਗਦਾ ਨਹੀਂ ਆਉਣਗੇ।
ਉਹਦੇ ਗੱਲ ਤੂੰ ਛੱਡ, ਇਹਦਾ ਤਾਂ ਇੱਕੋ ਹੀ ਇਲਾਜ ਆ, ਥੋੜੇ ਪੈਸੇ ਵੱਧ ਲੱਗਣਗੇ, ਆਪਾਂ ਨੂੰ ਭਜਾ ਤਾਂ ਦੇਵਾਂਗੇ ਬਾਹਰ, ਪਰ ਆਪਾਂ ਡੌਂਕੀ ਲਵਾ ਕੇ ਨਹੀਂ ਭਜਾਉਂਦੇ, ਆਪਾਂ ਭਜਾਵਾਂਗੇ ਇੱਕ ਨੰਬਰ 'ਚ ਇਹਨੂੰ।
ਹਾਂ ਹਾਂ, ਅੱਛਾ ਅੱਛਾ,
ਉਹ ਫਿਰ ਐਂ ਕਰਦੇ ਆ, ਪੱਕੀ ਕੁੜੀ ਭਾਲ ਲਾ ਤੂੰ ਜਾ ਕੇ, ਤਾਂ ਸਹੀ ਵਿਆਹ ਕਰਾ ਕੇ ਵਗ ਜਾਂਦੇ ਆ।
ਓਏ ਭਰਾਵਾ, ਇਹ ਕੰਮਾਂ 'ਚ ਕੋਈ ਦਮ ਨਹੀਂ ਹੈਗਾ।
ਉਹ ਕੇਰਾ ਮੈਂ ਵਗ ਗਿਆ ਉੱਥੇ, ਤਲਾਕ ਦੇ ਦਾਂ ਯਾਰ, ਕਿੱਡੀ ਗੱਲ ਐ।
ਓਏ ਮੇਰੀ ਗੱਲ, ਓਏ
ਇਹ ਕੀ ਗੱਲ ਹੁੰਦੀ ਆ ਯਾਰ? ਇਹ ਵੀ ਕਹਿੰਦੇ ਨੇ ਵੀ ਉਧਰ ਕੁੜੀ ਨਾਲ ਵਿਆਹ ਹੋ ਕੇ ਪਤਾ ਨਹੀਂ ਕੀ ਯਾਰ ਹੋ ਜਾਂਦਾ, ਪਤਾ ਨਹੀਂ ਕੀ ਹੋ
ਅੱਧੇ ਪੈਸੇ ਲੱਗਦੇ ਆ ਬਈ, ਅੱਧੇ।
ਉਹ ਬਾਈ ਸੁਣਿਆ ਨਵਾਂ ਟ੍ਰੈਂਡ ਚੱਲਿਆ ਅੱਜ ਕੱਲ੍ਹ ਪੰਜਾਬ 'ਚ, ਬਾਹਰ ਦੀਆਂ ਕੁੜੀਆਂ ਜਿਹੜੀਆਂ ਆਪਣੇ ਪੰਜਾਬ 'ਚੋਂ ਹੀ ਬਾਹਰ ਗਈਆਂ ਹੋਈਆਂ ਨੇ, ਉਹਨਾਂ ਨਾਲ ਗੱਲਬਾਤ ਕਰਕੇ ਪਤਾ ਨੀ ਕਿਵੇਂ ਕਰ ਲੈਂਦੇ ਗਿਟਮਿਟ।
ਜਾਂਦਾ। ਅੱਛਾ, ਹਾਂ ਹਾਂ ਹਾਂ,
ਉਹ ਪਤਾ ਕੀ ਕਰਦੀ ਆ? ਉਹ ਵੀ ਪੈਸੇ ਲੁੱਟਦੀਆਂ ਨੇ ਗਾਹਾਂ ਤੋਂ।
ਅੱਛਾ।
ਫਲਾਨੇ ਨੂੰ 50 ਲੱਖ ਪਾ ਦੋ, ਹਨਾ, 70 ਲੱਖ ਪਾ ਦੋ, ਇੰਨਾ ਭੇਜ ਦੋ, ਫਲਾਨਾ ਭੇਜ ਦੋ। ਇੱਥੇ ਮੁੰਡਾ ਚਾਰਜ ਭੇਜੀ ਜਾਂਦਾ ਮੈਨੂੰ ਵੀ ਕੁੜੀ ਬਾਹਰ ਲੈ ਕੇ ਜਾਊਗੀ, ਮੇਰਾ ਵਿਆਹ ਹੋਊਗਾ ਨਾ, ਐ ਹੋਊਗਾ, ਆਹ ਹੋਊਗਾ। ਜਾਂ ਆਪਣੇ ਪੰਜਾਬ ਦੀ ਕੁੜੀ ਹੁੰਦੀ ਆ, ਉਹਦੇ ਨਾਲ ਇੱਥੇ ਰੋਕਾ ਕਰਾ ਲੈਂਦੇ ਆਗੇ ਵੀ ਮੈਨੂੰ ਲੈ ਕੇ ਜਾਊਗੀ ਬਾਹਰ, ਜਦੋਂ ਪੱਕੀ ਹੋਊਗੀ ਉੱਥੇ। ਉਹ ਕੁਛ ਨਹੀਂ ਕਰਦੀ, ਉਹ ਉੱਥੇ ਕਿਸੇ ਹੋਰ ਨਾਲ ਵਿਆਹ ਕਰ ਲੂਗੀ, ਠੀਕ ਆ ਨਾ? ਇੱਥੇ ਨਾ ਤੇ ਇਹਦੇ ਪੈਸੇ ਗਏ, ਜਿਹੜਾ ਨੇ ਬਹਾਨੇ ਭੇਜੇ ਨਾਲੇ ਉਹ ਗਿਆ, ਨਾਲੇ ਇੱਜ਼ਤ ਕਮਾ ਲਈ ਇਹਨੇ, ਠੀਕ ਆ ਨਾ? ਇਹ ਕੋਈ ਗੱਲਾਂ ਦਮ ਨਹੀਂ ਹੁੰਦਾ, ਨਾ ਇਹ ਗਿਆ ਉਹ ਜਾਊ ਬਾਹਰ।
ਬਾਈ ਯਾਰ, ਤਾਂ ਹੀ ਮੈਂ ਮੇਰੇ ਨਾਲ ਦੇ ਯਾਰ ਦੋਸਤ ਪੰਜ ਜਾਣੇ ਗਏ ਆ, ਪੰਜਾਂ ਨੇ ਵਿਆਹ ਕਰਾ ਕੇ ਗਏ ਨੇ, ਉਹ ਸੈੱਟ ਨੇ ਅੱਜ ਉੱਥੇ ਕੈਨੇਡਾ।
ਉਹ ਬਾਈ,
ਉਹ ਤਾਂ ਯਾਰ ਖੂਹ 'ਚ ਡਿੱਗਣਗੇ, ਤੂੰ ਖੂਹ 'ਚ ਡਿੱਗੇਗਾ ਉਹਨਾਂ ਨਾਲ ਯਾਰ?
ਉਹ ਥੋੜੇ ਕੈਨੇਡਾ, ਉਹ ਕੈਨੇਡਾ, ਕੈਨੇਡਾ ਵਾਲੇ ਖੂਹ 'ਚ ਡਿੱਗੂ ਮੈਂ ਤਾਂ।
ਉਹ ਬੱਚੀ, ਗੱਲ ਸੁਣ ਧਿਆਨ ਨਾਲ, ਉਹ ਵੀ ਕਰਮਾਂ ਦੀ ਗੱਲ ਹੁੰਦੀ ਹੈ, ਕਰਮਾਂ ਨਾਲ ਹੀ ਮਿਲਦੀ ਆ।
ਯਾਰ, ਕਰਮ ਮੇਰੇ ਵੀ ਚੰਗੇ ਆ, ਕੋਈ ਗੱਲ ਨਹੀਂ।
ਓਏ ਭਰਾਵਾ,
ਓਏ ਇਹਨੂੰ ਐ ਪੁੱਛ ਲੈ, ਮੈਨੂੰ ਤਾਂ ਦੱਸਦਾ ਨਹੀਂ ਤੇ ਫੋਨ ਤੇ ਗੱਲਬਾਤ ਹੈਗੀ ਆ, ਤੂੰ ਪੁੱਛ ਯਾਰ ਇਹ ਤੋਂ।
ਕੋਈ ਨਾ, ਮੈਂ ਕਰਦਾ ਇਹਦੇ ਨਾਲ ਗੱਲ ਸਾਰੀ।
ਚੱਲ ਠੀਕ ਆ, ਮੈਂ ਇੱਧਰ ਮਾਰਦਾ ਗੇੜਾ ਤੇ ਤੁਸੀਂ ਕਰੋ ਗੱਲਾਂ ਬਾਤਾਂ।
ਚੱਲ ਬਾਈ, ਤੂੰ ਦੇ ਲਾ ਗੇੜਾ ਜੇ ਦੇ ਕੇ ਆਉਣਾ ਇੱਧਰ।
ਹੋਰ।
ਬਾਈ, ਮੇਰਾ ਹੱਲ ਕਰ ਦੇ, ਤੂੰ ਕਿੱਧਰ ਜਾਨਾ ਹੈ?
ਉਹ ਨਹੀਂ, ਹੱਲ ਤੇਰਾ ਕੋਈ ਨਾ ਕਰਾਂਗੇ।
ਤੂੰ ਬਾਈ ਜਾ ਯਾਰ, ਤੂੰ ਜਾ, ਤੂੰ ਮੈਂ ਗੱਲ ਕਰਾਂ। ਲਵੇ ਹੋ। ਤੂੰ ਜਾਣ ਦੇ ਪਰੇ।
ਓ ਯਾਰ, ਮੇਰਾ ਕਰਾ ਦੇ ਖਹਿੜਾ, ਤੂੰ ਚੰਮ ਬੜਾ ਪੜਦਾ, ਇੱਥੇ ਕੰਮ ਕਰਾਈ ਜਾਂਦਾ, ਸਾਰੀ ਦਿਹਾੜੀ ਜੀਰੀ ਚ ਬਾਲੀ ਰੱਖੂਗਾ।
ਨਾ ਤਾਂ ਹੁਣ ਜਾਣਾ ਮਸਲਾ ਪੂਰਾ ਪੱਕਾ।
ਭਰਾ ਮੇਰਾ ਖਹਿੜਾ ਛਡਾ ਦੇ ਤੂੰ, ਤੰਗ ਬੜਾ ਕਰਦਾ, ਕੰਮ ਹੀ ਬਾਲ ਲੈਂਦਾ ਹੈ।
ਅੱਛਾ, ਹੁਣ ਤੇਰਾ ਖਹਿੜਾ ਛਡਾਵਾਂ ਹੈ ਤੂੰ?
ਉਹ ਛਡਾ ਦੇ ਯਾਰ, ਕਿਸੇ ਪਾਸੇ ਛਡਾ ਦੇ ਭਰਾ।
ਮੈਂ ਤਾਂ ਕਹਿਣਾ ਯਾਰ, ਕੀ ਕਰਾਂਗਾ ਉੱਥੇ, ਜਾਣ ਨੂੰ ਹੀ ਆ, ਮਰਨਾ ਹੀ ਆ ਉੱਥੇ ਜਾ ਕੇ।
ਉਹ ਕੁਛ ਨਹੀਂ ਤਾਂ ਮਰ ਜਾਂਗੇ, ਇੱਥੇ ਵੀ ਤਾਂ ਮਰੀ ਜਾਂਦੇ, ਰੋਜ਼ ਤੰਗ ਕਰਦਾ ਯਾਰ ਇਹ।
ਚੱਲ ਫਿਰ ਤੂੰ ਬਾਹਲਾ ਕਰਦਾ, ਤੇਰਾ ਹੱਲ ਤਾਂ ਮੈਂ ਕਰ ਦਿੰਨਾ ਗਾ ਬਈ।
ਕਰ ਦੇ ਹੱਲ ਫਿਰ ਤਾਂ।
ਤੂੰ ਐਂ ਕਰ, ਤੂੰ ਕੁੜੀ ਚੱਕਰ 'ਚ ਤਾਂ ਪਈ ਨਾ ਵੀ ਕੁੜੀ ਨਾਲ ਮੈਂ ਵਿਆਹ ਕਰਾ ਕੇ ਬਾਹਰ ਵਗ ਜਾਊਂਗਾ।
ਅੱਛਾ।
ਤੂੰ ਐਂ ਕਰ, ਕਿਸੇ ਲੋਟ ਤੋਂ 30-35 ਲੱਖ ਦਾ ਜਾਂ 40 ਲੱਖ ਦਾ ਬਸ ਇੰਤਜ਼ਾਮ ਕਰਾ ਲੈ।
30-35 ਲੱਖ?
ਹਾਂ।
ਉਹ ਕਰਾ ਲਾਂਗੇ।
ਬਾਕੀ ਤੈਨੂੰ ਜ਼ਮੀਨ ਤੇਰੀ ਜ਼ਮੀਨ ਤੈਨੂੰ ਆਉਂਦੀ ਹੈਗੀ?
ਹੈਗਾ, ਜ਼ਮੀਨ ਵੇਚ ਦਾਂਗੇ। ਹਾਂ ਬੇ, ਪਾਪਾ ਦਾ ਹਿੱਸਾ ਵੇਚ ਦਾਂਗੇ ਪਰ ਯਾਰ, ਪਾਪਾ ਕੀ ਲੈਣਾ ਇੱਥੇ ਪੜਾ ਰਹਿਣਾਗਾ।
ਵਾਧੂ, ਤੇਰਾ ਹੱਲ ਮੈਂ ਕਰ ਤੇਰਾ ਹੱਲ ਮੈਂ ਆਪ ਹੀ ਕਰ ਦੂੰਗਾ।
ਸਾਰਾ ਕੁਝ ਕਰਾਂ।
ਨਾ ਤੈਨੂੰ ਪੇਪਰ ਦੇਣ ਦੀ ਲੋੜ ਆ, ਤੈਨੂੰ ਪੇਪਰ ਸਾਰਾ ਆਪ ਹੀ ਮਿਲੂਗਾ ਤੈਨੂੰ। ਨੰਬਰ ਜਿੰਨੇ ਹੱਥਾਂ ਨਾਲ ਜਿੰਨੇ ਪਾਉਣੇ ਆ, ਬੈਂਡ ਬੂੰਡ ਸਾਰਾ ਕੁਝ।
ਅੱਛਾ।
ਹਾਂ।
ਜਦੋਂ ਮੇਰਾ ਕੰਮ ਕਰ ਦੇਣਾ ਭਰਾਵਾ, ਨਜ਼ਾਰੇ ਬਣ।
ਬਸ ਤੈਨੂੰ ਇੱਕ ਵਾਰ ਇੱਥੋਂ ਭੇਜਣ ਦੀ ਜ਼ਿੰਮੇਵਾਰੀ ਮੇਰੀ ਹੈ, ਬਾਕੀ ਉੱਥੇ ਕੰਮ ਮਿਲਣਾ ਜਾਂ ਨਾ ਮਿਲਣਾ, ਉਹਦੀ ਜ਼ਿੰਮੇਵਾਰੀ
ਉਹ ਟੈਨਸ਼ਨ ਨਾ ਤੂੰ ਮੈਨੂੰ ਕਿਹੜਾ ਜਹਾਜ਼ ਤੇ ਚੜਾ ਦੇ ਯਾਰ, ਕੈਨੇਡਾ ਵਾਲੇ ਦੇ।
ਬਸ ਤੈਨੂੰ ਬਾਲੂ ਹੱਥ ਪਵਾ ਦੇ ਜਹਾਜ਼ ਦੀ।
ਅੱਜ ਪਾਰਟੀ ਪੂਰਟੀ ਕਰਦੇ ਆ, ਸ਼ਾਮੀਂ ਕਰਾਂਗੇ ਅੱਜ।
ਆ ਕੋਈ ਚੱਕਰ ਨਾ ਮੰਨੀ। ਨੰਬਰ ਤਾਂ ਮੇਰਾ ਹੋਊਗਾ ਨਾ ਤੇਰੇ ਕੋਲੇ?
ਨੰਬਰ ਹੈਗਾ, ਹਾਂ।
ਜੇ ਨਹੀਂ ਹੋਣਾ, ਛੋਟੇ ਕੋਲ ਤਾਂ ਉੱਥੇ ਨੰਬਰ ਆ।
ਹੈ, ਇਹ ਬਿੱਜੂ ਹੋ ਗਿਆ ਮੈਂ।
ਉਹ ਇਹਦਾ ਗੱਲ ਤਾਂ ਹੈਗੀ, ਤਾਂ ਬਿੱਜੂ ਹੀ ਆ ਨਾ।
ਹੋਰ, ਹੋਰ।
ਤੂੰ ਮੈਨੂੰ ਇਹ ਗੱਲ ਦੱਸ, ਸੱਚ ਤੇਰੀ ਕੋਈ ਗੱਲਬਾਤ ਹੈਗੀ ਕਿਤੇ ਨਾਲ?
ਗੱਲਬਾਤ ਵਾਲਾ ਕਿਹੜਾ ਯਾਰ, ਮੈਂ ਜੇ ਖਹਿੜਾ ਛੱਡੂ ਫੇਰ ਹੀ ਗੱਲਬਾਤ ਹੋਊਗੀ, ਕਾਲਜ ਤਾਂ ਜਾਣ ਨਹੀਂ ਦਿੰਦਾ ਯਾਰ ਇਹ।
ਅੱਛਾ।
ਹੋਰ ਹੁਣ ਜਿੱਦੀ ਜੀਰੀ ਵਿੱਚ ਇੱਥੇ ਜੀਰੀ ਜੀ ਰੱਖੀ ਰੱਖਦਾ ਇਹ, ਬੈਂਡ ਕਿੱਥੋਂ ਹੋਣਗੇ ਮੇਰੇ?
ਬਾਈ ਯਾਰ, ਮੈਂ ਵੀ ਤੈਨੂੰ ਬੰਦਾ, ਤੂੰ ਵੀ ਦੂਜਾ ਹੀ ਲੱਗਦਾ ਨਾ ਮੈਨੂੰ।
ਇਹ ਦੂਜਾ ਕਾਹਨੂੰ ਬਣਾ ਤਾ ਇਹਨੇ ਕਮਲੇ ਨੇ ਯਾਰ, ਕੰਮ ਤਾਂ ਜਾਣ ਨਹੀਂ ਦਿੰਦਾ ਕਿਸੇ ਪਾਸੇ।
ਬਾਈ ਜੀਰੀ ਬਾਈ ਤੁਸੀਂ ਬੀਜੀ ਆ ਯਾਰ?
ਓਏ ਯਾਰ, ਭਗਵੰਤ ਮਾਨ ਨੇ ਕਿਹਾ ਸੀ, ਕਹਿੰਦਾ ਸਿੱਧੀ ਬਿਜਾਈ ਕਰੋ, ਨਾਲੇ ਪਾਣੀ ਦੀ ਬਚਤ, ਨਾਲੇ 1500 ਰੁਪਇਆ ਦਿਊ। ਉਹ ਭੈਣ ਦੇ ਭੜੋਚ ਕੱਖ ਹੋਏ ਖੜੇ ਨੇ ਯਾਰ, ਐਡੇ ਐਡੇ ਕੱਖ ਨੇ, ਜੀਰੀ ਕੱਖ ਛੋਟੀ ਆ, ਕੱਖ ਵੱਡੇ ਹੋਏ ਪਏ ਨੇ।
ਉਹ ਯਾਰ, ਕਿਸਾਨ ਵੀ ਕੀ ਕਰੇ ਨਾ, ਇਹ ਵੀ ਇਹਨਾਂ ਮਾਰ ਰੱਖਿਆ ਸਰਕਾਰਾਂ।
ਓਏ ਸਰਕਾਰਾਂ ਨੇ ਮਾਰਤੇ ਭਰਾਵਾ, ਤਾਂ ਹੀ ਤਾਂ ਖਹਿੜਾ ਛਡਾਉਣਾ ਹੈ, ਹੋਰ ਤੇਰੇ ਮੂੰਹੋਂ ਨਿਕਲ ਗਈ ਜ਼ਬਾਨ ਚੋਂ ਗੱਲ, ਇਹੀ ਗੱਲ ਤਾਂ ਸਾਰੀ ਹੈਗੀ ਆ ਯਾਰ।
ਚੱਲ ਬਾਈ, ਫਿਰ ਤੇਰਾ ਹੱਲ ਮੈਂ ਕਰ ਦਿੰਦਾ ਹੈਗਾ ਯਾਰ, ਹੋਰ ਚੱਲ ਫੇਰ ਵੀ ਤੂੰ ਮੇਰਾ
ਤੂੰ ਕਦੋਂ ਜਾਣਾ ਫਿਰ?
ਮੈਂ ਤਾਂ ਊਂ ਤਾਂ ਮੇਰਾ ਕੋਈ ਹੈ ਨਹੀਂ ਖਿਆਲ ਇੱਥੇ ਜਾਣ ਦਾ, ਮੈਂ ਤਾਂ ਇੱਥੇ ਹੀ ਆ ਮੈਂ ਕਿਹਾ ਤਾਂ। ਪਰ ਪਹਿਲਾਂ ਤੈਨੂੰ ਤੋਰ ਕੇ ਮੈਂ ਵੀ ਫੇਰ ਹੀ ਜਾਊਂ।
ਉਹ ਇੱਥੇ ਕੀ ਰੱਖਿਆ ਤੂੰ, ਵਗ ਜਾ ਯਾਰ, PR ਹੋ ਗਿਆ ਹੁਣ ਤੂੰ।
PR ਜਮਾ ਪੱਕਾ।
ਉਹ ਫਿਰ ਇੱਥੇ ਕੀ ਲੈਣਾ ਤੂੰ?
ਉਹ ਇੱਥੇ ਤਾਂ ਮੈਂ ਕਿਹਾ ਯਾਰ ਪੰਜਾਬ ਦਾ ਵਰਗਾ ਮਾਹੌਲ ਨਹੀਂ ਹੈਗਾ ਉੱਥੇ।
ਉਹ ਯਾਰ ਮਾਹੌਲ ਹੀ ਆ ਇਕੱਲਾ ਪੰਜਾਬ 'ਚ, ਹੋਰ ਕੁਝ ਨਹੀਂ।
ਤਰਸਦੇ ਆ। ਨਾ ਉਹ ਭਰਾਵਾ, ਤਰਸਦੇ ਆ ਪੰਜਾਬ ਬਿਨਾਂ ਤਾਂ ਉੱਥੇ।
ਜਦੋਂ ਜੇਬ 'ਚ ਪੈਸੇ ਹੋਣ ਨਾ, ਸਾਰਾ ਕੁਝ ਹੀ ਬਣ ਜਾਂਦਾ, ਮਾਹੌਲ ਵੀ ਬਣ ਜਾਂਦਾ।
ਪੈਸੇ ਤੇ ਗੱਲ ਠੀਕ ਆ, ਐਤਕੀ ਜਿਹੜੀ ਅੱਜ ਕੱਲ੍ਹ ਜ਼ਮਾਨੇ ਚੱਲੀ ਨਾ ਦੁਨੀਆ ਪੈਸੇ ਦੀ ਦੀਵਾਨੀ ਆ।
ਉਹ ਬਈ ਹੋਰ ਹੱਲ ਹੀ ਹੈ ਨਹੀਂ, ਜੇ ਪੈਸਾ ਆਊਗਾ ਤਾਂ ਜੇ ਤੇਰੀ ਜੇਬ 'ਚ ਪੈਸਾ ਨਾ, ਰਿਸ਼ਤੇਦਾਰ ਤੇਰੇ ਯਾਰ ਦੋਸਤ ਸਾਰੇ ਨੇਗੇ।
ਸਹੀ ਗੱਲ
ਜੇ ਤੇਰੇ ਕੋਲ ਪੈਸਾ ਹੈ ਨਹੀਂ ਨਾ, ਤੇਰੇ ਕੋਈ ਆਵੇ ਨਾ ਕੋਈ ਜਾਵੇ।
ਹਾਂ, ਕਾਰ ਹੋਵੇ ਚੰਗਾ, ਬੁਲਟ ਹੋਵੇ, ਮੋਟਰਸਾਈਕਲ ਹੋਵੇ, ਇਹ ਚੀਜ਼ਾਂ ਘਰੇ ਹੋਣੀਆਂ ਚਾਹੀਦੀਆਂ।
ਹਾਂ। ਜੇ ਤੇਰੇ ਕੋਲ ਹੈਗਾ ਘਰੇ, ਤੈਨੂੰ ਚੀਜ਼ ਮੰਗ ਵੀ ਦੇਣਗੇ, ਨਹੀਂ ਦਿੰਦੇ ਨਹੀਂ। ਇਹੋ ਜਿਹਾ ਬੁਰਾ ਹਾਲ ਹੈ ਬਈ, ਤਾਂ ਹੀ ਤਾਂ ਅੱਕਿਆ ਵਾ ਮਨ ਮੇਰਾ ਪੰਜਾਬ ਦਾ।
ਜਮਾ ਨਹੀਂ। ਚੱਲ ਕੋਈ ਨਾ ਵੀ, ਮੈਂ ਤੇਰਾ ਹੱਲ ਕਰ ਦੇਣਾ, ਤੂੰ ਪੈਸੇ ਦੇ ਰੱਖੀ ਬਸ।
ਬਸ ਠੀਕ ਆ, ਮੈਂ ਕਰਦਾ ਅੱਜ ਗੱਲ ਯਾਰ।
ਮੈਂ ਹੋ ਸਕਿਆ ਤੇਰੇ ਬਾਅਦ ਉੱਥੇ ਨੌਕਰੀ ਕੋਈ ਹੋਈ ਤਾਂ ਨਿੱਘਾ ਤੈਨੂੰ ਮੈਂ ਗੱਲ ਕਰੂੰਗਾ। ਬਾਕੀ ਉੱਥੇ ਆਪਣਾ ਹੈਗਾ ਘਰ, ਉੱਥੇ ਤੂੰ ਰਹਿ ਪਈ।
ਠੀਕ ਆ। ਠੀਕ ਆ, ਧੰਨਵਾਦ ਫਿਰ। ਆ ਚੱਲੀਏ ਫਿਰ।
ਚੱਲ ਚੰਗਾ। ਕਰਦਾ ਮੈਂ ਤੇਰਾ ਹੱਲ।
ਚੰਗਾ।
ਇਧਰ ਮੈਂ ਵੀ ਗੇੜਾ ਦੇਖਣਾ ਆਇਆ ਖੇਤ, ਮੈਂ ਰੋਕ ਲਿਆ ਇਹਨਾਂ ਨੇ।